ਉੱਪਰ ਮਿੱਟੀ ਹੈ, ਉਹ ਮਿੱਟੀ ਦੀ ਸਤ੍ਹਾ, ਇਹ ਦਰਿਆ ਵਗ ਰਿਹਾ। ਇਹਨਾਂ ਨੇ ਨਵਾਂ ਦਰਿਆ ਇੱਕ ਸ਼ੁਰੂ ਕਰ ਰਹੇ ਨੇ, ਥੱਲੋਂ ਰੇਤਾ ਕੱਢਦੇ ਆ, ਮਿੱਟੀ ਪਰੇ ਢਾਂਦੇ ਨੇ। ਇਹ ਢੇਕਾਂ ਦੇ ਢੇਕ ਜਿੰਨੇ ਤੁਸੀਂ ਦੇਖ ਰਹੇ ਹੋ, ਇਹ ਸਾਰੇ ਮਿੱਟੀ ਦੇ ਆ ਔਰ ਵੱਡੀਆਂ ਪੋਕਲੈਂਡਾਂ ਲੱਗੀਆਂ ਹੋਈਆਂ। ਐ ਨਹੀਂ ਹੈ ਕੋਈ ਜੇਸੀਬੀ ਹੈ, ਕੋਈ ਜ਼ਮੀਨ ਨੂੰ ਕਰਾਹ ਵਾਲਾ ਕੋਈ ਕੰਮ ਨਹੀਂ ਹੈ। ਜਿਹੜਾ ਭਗਵੰਤ ਮਾਨ ਜੀ ਦੀ ਸਕੀਮ ਸੀਗੀ, ਜਿਸ ਦਾ ਖੇਤ ਉਸ ਦੀ ਰੇਤ, ਉਹ ਵਾਲਾ ਕੋਈ ਗੱਲ ਨਹੀਂ ਹੈ। ਇਹ ਸਾਰਾ ਮਾਫੀਆ ਕਰ ਰਿਹਾ, ਮਾਈਨਿੰਗ ਮਾਫੀਆ। ਇਹ ਸਾਡੇ ਵੱਲ ਦੇਖ ਕੇ ਇਹਨਾਂ ਨੇ ਮਸ਼ੀਨਾਂ ਬੰਦ ਕੀਤੀਆਂ।
ਇਹ ਉਸੇ ਸਕੀਮ ਦੇ ਅਧੀਨ ਵੈਸੇ ਕੰਮ ਚੱਲਦਾ ਪਿਆ ਸੀ ਉੱਦਾਂ?
ਇਹ ਮਤਲਬ ਕਿ ਸਕੀਮ ਤੇ ਤਾਂ ਹੁੰਦੀ ਜੇ ਕੋਈ ਜ਼ਮੀਨ ਨੂੰ ਪੱਧਰਾ ਕਰਦਾ, ਪੱਧਰੇ ਕਰਨ ਵਾਲਾ ਤੇ ਕੋਈ ਕੰਮ ਹੀ ਨਹੀਂ ਹੈ ਇੱਥੇ। ਇਹ ਤੇ ਸਿਰਫ ਇਹਨਾਂ ਨੇ ਬਦਮਾਸ਼ੀ ਹੋ ਰਹੀ ਹੈ। ਕੋਈ ਵੀ ਮਾੜਾ ਬੰਦਾ, ਅਸੀਂ ਤੇ ਚਲੋ ਫਿਰ ਵੀ ਇੱਥੇ ਆ ਗਏ ਆ ਨਾ, ਮਾੜਾ ਬੰਦਾ ਤੇ ਡਰਦਾ ਹੀ ਆਉਂਦਾ ਇਹਨਾਂ ਕੋਲ ਇੱਥੇ, ਕਿਉਂਕਿ ਪਿੱਛੇ ਮਾੜੀ ਜਿਹੀ ਗੱਲ ਹੋਈ ਸੀ ਤੇ ਇਹਨਾਂ ਨੇ ਬੰਦੇ ਦੀ ਲੱਤਾਂ ਵੱਢ ਦਿੱਤੀਆਂ। ਇੱਥੇ ਹੀ ਇਹ ਜਿਹੜੀ ਜ਼ਮੀਨ ਹੈ, ਇਹ ਸਹਾਰਨਪੁਰ ਦੀ ਜ਼ਮੀਨ ਹੈ, ਉਹ ਵਾਲੀ ਜ਼ਮੀਨ ਜਿਹੜੀ ਹੈ ਨਾਲ ਦੀ ਰਾਜੀਵਾਲੀ ਪਿੰਡ ਦੀ ਹੈ। ਮੁੰਡਾ ਮਰ ਗਿਆ, ਕਿਸੇ ਪ੍ਰੈਸ ਰਿਪੋਰਟਰ ਨੂੰ ਉਹਨਾਂ ਨੇ ਇਹ ਨਹੀਂ ਗੱਲ ਕਹਿਣ ਤੀ ਕਿ ਰਾਜੀਵੇਲ ਦੀ ਜ਼ਮੀਨ 'ਚ ਮੁੰਡਾ ਮਰਿਆ। ਉਹਨਾਂ ਨੇ ਇੱਥੋਂ ਤੱਕ ਆਪਣਾ ਬੰਦੋਬਸਤ ਕੀਤੇ ਦਾ ਹੁੰਦਾ ਕਿ ਗੱਜੂ ਦਾ ਨਾਂ ਲਾ ਦਿੱਤਾ। ਉਹ ਤੁਸੀਂ ਦੇਖੋ, ਉਹ ਪਰੇ ਵੀ ਇੱਕ ਪੋਕਲੈਂਡ ਚੱਲ ਰਹੀ ਹੈ। ਇਹਨਾਂ ਨੂੰ ਕੋਈ ਲਿਹਾਜ਼ ਨਹੀਂ ਹੈ।
ਪੂਰਾ ਇਲਾਕਾ ਕਵਰ ਕਰ
ਪੂਰਾ ਇਲਾਕਾ ਜਿਹੜਾ ਇਹਨਾਂ ਨੇ ਕਵਰ ਕੀਤਾ ਹੋਇਆ ਔਰ ਇਹਨਾਂ ਵੱਡੇ ਲੈਵਲ ਦਾ ਕੰਮ ਹੋ ਰਿਹਾ। ਔਰ ਸਰਕਾਰ ਜਿਹੜੀ ਹੈ ਸਾਡੀ, ਜਿਹੜਾ ਪ੍ਰਸ਼ਾਸਨ ਆ, ਉਹ ਸੁੱਤਾ ਨਹੀਂ ਹੋਇਆ। ਜੇ ਸੁੱਤਾ ਹੋਇਆ ਤਾਂ ਉਹਨੂੰ ਜਗਾਈਏ। ਜਿਹੜਾ ਬੰਦਾ ਘੇਸਲਾ ਹੋਇਆ ਦਾ ਹੈ, ਉਹਨੂੰ ਕੀ ਜਗਾਉਣਾ? ਕਿਆ ਇਹਨਾਂ ਨੂੰ ਪਤਾ ਨਹੀਂ ਹੈ ਪਿਆ ਕੀ ਹੋ ਰਿਹਾ? ਪ੍ਰਸ਼ਾਸਨ ਜਿਹੜਾ ਆ ਕਿੱਥੇ ਹੈ? ਸਾਡੇ ਬਹੁਤ ਵੱਡੇ ਲੈਵਲ ਦੇ ਨੁਕਸਾਨ ਨੇ, ਵਾਤਾਵਰਨ ਨਾਲ ਛੇੜਛਾੜ ਆ। ਛੋਟਾ ਜਿਹਾ ਏਰੀਆ, ਅਠਾਰਾਂ ਵੀਹ ਕਿੱਲੇ ਦਾ ਏਰੀਆ, ਤੁਸੀਂ ਗਿਣ ਕੇ ਦੇਖ ਲਓ, ਇੱਥੇ ਰਾਤ ਨੂੰ ਇੱਥੇ ਵੱਧ ਹੋਣੀ ਆ। ਆ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਜਿਹੜੀਆਂ ਨਾ ਮਸ਼ੀਨਾਂ ਇੱਥੇ ਖੜੀਆਂ ਨਾ, ਜਿਹਦੇ ਵਿੱਚ ਇੱਕ ਜੇਸੀਬੀ ਹੈ, ਚਾਰ ਪੋਕਲੈਂਡਾਂ ਨੇ। ਇਸ ਪਾਸੇ ਆਪਾਂ ਝਾਂਤੀ ਮਾਰੀਏ ਕਿ ਸਾਡੇ ਪਿੰਡਾਂ ਦੇ ਇਹ ਹਾਲਾਤ ਨੇ। ਇਹ ਦਰਿਆ ਵਗ ਰਿਹਾ, ਨਵੇਂ ਦਰਿਆ ਇਹਨਾਂ ਨੇ ਸ਼ੁਰੂ ਕਰ ਦਿੱਤੇ ਨੇ। ਠੀਕ ਹੈ ਜੀ, ਇਹ ਨਵੇਂ ਦਰਿਆ ਸ਼ੁਰੂ ਕਰਤੇ ਨੇ ਇਹਨਾਂ ਨੇ। ਕੋਈ ਵੀ ਕਿਸੇ ਦਾ ਕਿਸੇ ਕਿਸਮ ਦਾ ਕੋਈ ਵੀ ਕਾਨੂੰਨ ਹੀ ਨਹੀਂ ਆ ਕੋਈ ਵੀ, ਔਰ ਨਾ ਹੀ ਕਿਸੇ ਨੂੰ ਕਿਸੇ ਦਾ ਕੋਈ ਡਰ ਆ। ਤੁਹਾਡੇ ਨਾਲ ਹੀ ਕਿਸਾਨ ਚੱਲੇ ਦੇ ਨੇ ਮੇਰੇ। ਇਹਨਾਂ ਨੂੰ ਲੋਕਾਂ ਨੂੰ ਕਿਹਾ ਇਹਨਾਂ ਨੇ, ਤੁਹਾਨੂੰ ਅਸੀਂ ਇਹ ਦੇਵਾਂਗੇ, ਇਹ ਦੇਵਾਂਗੇ, ਕਿਉਂਕਿ ਸਰਕਾਰ ਦੀ ਜਿਹੜੀ ਪਾਲਿਸੀ ਸੀ, ਉਹ ਇਹ ਪਾਲਿਸੀ ਸੀ ਕਿ ਜ਼ਮੀਨਾਂ ਨੂੰ ਕਰਾਇਆ ਜਾਏ, ਕਰਾ ਕੇ ਇਹਦੀ ਜ਼ਮੀਨਾਂ ਬਣਾਈਆਂ ਜਾਣ, ਉਹਨਾਂ ਨੂੰ ਉਹਦਾ ਮੁਆਵਜ਼ਾ ਦਿੱਤਾ ਜਾਏ, ਦੁਬਾਰਾ ਖੇਤੀ ਬਹਾਲ ਕੀਤੀ ਜਾਏ। ਦੁਬਾਰਾ ਖੇਤੀ ਬਹਾਲ ਕਰਨੀ ਤੇ ਬੜੀ ਦੂਰ ਦੀ ਗੱਲ ਹੈ। ਜਿੱਡੇ ਜਿੱਡੇ ਵੱਡੇ ਇਹਨਾਂ ਟੋਏ ਪਾਣਾ ਸ਼ੁਰੂ ਕਰ ਦਿੱਤੇ ਨਾ, ਇਹ ਚਾਲੀ ਸਾਲ ਤੱਕ ਜ਼ਮੀਨ ਬਣ ਹੀ ਨਹੀਂ ਸਕਦੀ, ਕਿਉਂਕਿ ਮਾਫੀਆ ਜਿਹੜਾ ਆ, ਉਹਨੂੰ ਇਹਦੇ ਨਾਲ ਕੋਈ ਲਿਹਾਜ਼ ਨਹੀਂ ਹੈ।
ਦਰਿਆ ਦੇ ਇਸ ਪਾਸੇ ਮਸ਼ੀਨਾਂ ਲੱਗੀ ਦੀਆਂ, ਦਰਿਆ ਦੇ ਪਾਰਲੇ ਪਾਸੇ ਵੀ ਮਸ਼ੀਨਾਂ ਲੱਗੀ ਦੀਆਂ, ਉਹ ਉਧਰ ਵੀ ਮਸ਼ੀਨਾਂ ਲੱਗੀਆਂ ਹੋਈਆਂ ਨੇ। ਇਹ ਗੰਨੇ ਦੀ ਖੇਤੀ ਹੈ, ਸਾਹਮਣੇ ਖੜੀ ਹੈ। ਜ਼ਮੀਨ ਦਾ ਲੈਵਲ ਦੇਖ ਲਓ, ਗੰਨੇ ਦਾ ਬਹਾਵ ਦੇਖ ਲਓ, ਅਸੀਂ ਕਿਸ ਪਾਸੇ ਜਾ ਰਹੇ ਹਾਂ। ਇਹ ਇਹਨਾਂ ਨੇ ਨਿਸ਼ਾਨੀਆਂ ਲਾਈਆਂ ਵੀ ਕਿਵੇਂ ਖੇਤ ਪੁੱਟਣੇ ਆ। ਇਹ ਤੁਸੀਂ ਦੇਖ ਰਹੇ ਹੋ, ਇਹ ਮਿੱਟੀ ਹੈ, ਇਹ ਮਿੱਟੀ ਹੈਗੀ ਹੈ, ਇਹ ਮਿੱਟੀ ਹੈ, ਇਹ ਮਿੱਟੀ ਹੈ। ਇਹਨਾਂ ਨੇ ਮਿੱਟੀ ਦੇ ਪਰੇ ਢਾ ਦੇਣੀ ਹੈ, ਥੱਲੋਂ ਰੇਤ ਕੱਢ ਲੈਣੀ। ਔਰ ਅੱਜ ਜਿਹੜੀ ਤੁਸੀਂ ਜੋ ਬਣਾ ਰਹੇ ਹੋ, ਅੱਗੇ ਤੁਹਾਨੂੰ ਇਹ ਲੱਭਣਾ ਨਹੀਂ ਹੈ। ਇੱਥੇ ਵੱਡੇ ਵੱਡੇ ਖੱਡੇ ਔਰ ਵੱਡੇ ਵੱਡੇ ਜਿਹੜੇ ਆ ਟੋਏ ਮਿਲਣੇ।